ਤੇ ਚਾਰ ਵਿਅਕਤੀ ਗ੍ਰਿਫਤਾਰ ਹੋਏ ਹੈ, ਇਹ ਪਰਸੋਂ ਰਾਤ ਦੀ ਗੱਲ ਹੈ। ਤੇ ਜਿਸ ਘਰ 'ਚ ਇਹ ਛੁਪੇ ਹੋਏ ਸੀਗੇ, ਉਹ ਵੀ ਇਹਨਾਂ ਦੇ ਜਾਣਕਾਰ ਦਾ ਘਰ ਸੀਗਾ ਤੇ ਕ੍ਰਾਸ ਫਾਇਰਿੰਗ ਵੀ ਹੋਈ ਹੈ, ਦੋ ਤਿੰਨ ਗੋਲੀਆਂ ਦੋਨੋਂ ਤਰਫਾਂ ਚੱਲੀਆਂ। ਇਹ ਹੈ ਬੇਸਿਕਲੀ ਲੁੱਟ ਲੁੱਟ ਖੋਆ। ਤੁਸੀਂ ਅਗਰ ਇਹਨਾਂ ਦੇ ਪਰਚੇ ਦੇਖੋਗੇ ਤਾਂ ਐਕਸਟੋਰਸ਼ਨ ਹੋ ਗਈ, ਆਰਮਡ ਡਿਕੋਇਟੀ ਹੋ ਗਈ, ਹਾਈਵੇ ਰੋਬਰੀ ਹੋ, ਕੁਝ ਗੱਡੀਆਂ ਹੋਈ, ਕੁਝ ਹੋਰ ਵੀ ਹੋਣਗੀਆਂ ਜੀ।
ਗੱਡੀਆਂ ਵੀ ਬਰਾਮਦ ਹੋਈਆਂ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਹੈ ਉਸ ਦੇ ਬਾਰੇ।
ਇਹ ਚਾਰ ਵਿਅਕਤੀ ਗ੍ਰਿਫਤਾਰ ਕੀਤੇ ਗਏ ਜੀ। ਇਹ ਆਪਣਾ ਗੈਂਗ ਚਲਾ ਰਹੇ ਸੀਗੇ। ਗੌਂਡਰ ਦੇ ਨਾਲ ਵੀ ਐਫੀਲੀਏਟਡ ਰਹੇ ਹੈ ਪਾਸਟ 'ਚ ਤੇ ਪ੍ਰਿਮਲ ਲਾਹੌਰੀਆ ਜਿਹੜਾ ਜਲੰਧਰ ਦਾ, ਉਹਦੇ ਨਾਲ ਵੀ ਰਿਲੇਟਡ ਰਹੇ ਹੈ, ਐਸੋਸੀਏਟ ਰਹੇ ਹੈ। ਤੇ ਏਡੀਸੀਪੀ ਤੇ ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ ਹੇਠ ਸੀਆਈਏ ਦੀ ਟੀਮ, ਸਪੈਸ਼ਲ ਟੀਮ ਗਠਿਤ ਕੀਤੀ ਗਈ ਸੀਗੀ। ਇਹਨਾਂ ਨੂੰ ਆਪਾਂ ਟਰੈਕ ਕਰ ਰਹੇ ਸੀਗੇ। ਇਹ ਕਾਫੀ ਬਾਰ, ਕਾਫੀ ਟਾਈਮ ਸਾਡੇ ਰਡਾਰ 'ਚ ਸੀਗੇ ਤੇ ਕਈ ਵਾਰ ਇਹਨਾਂ ਨੂੰ ਨੈਬ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਸਲਿੱਪ ਹੋ ਜਾਂਦੇ ਸੀਗੇ। ਤੇ ਚਾਰ ਵਿਅਕਤੀ ਗ੍ਰਿਫਤਾਰ ਹੋਏ ਹੈ। ਇਹ ਪਰਸੋਂ ਰਾਤ ਦੀ ਗੱਲ ਹੈ। ਤੇ ਜਿਸ ਘਰ 'ਚ ਇਹ ਛੁਪੇ ਹੋਏ ਸੀਗੇ, ਉਹ ਵੀ ਇਹਨਾਂ ਦੇ ਜਾਣਕਾਰ ਦਾ ਘਰ ਸੀਗਾ ਤੇ ਕ੍ਰਾਸ ਫਾਇਰਿੰਗ ਵੀ ਹੋਈ ਹੈ, ਦੋ ਤਿੰਨ ਗੋਲੀਆਂ ਦੋਨੋਂ ਤਰਫਾਂ ਚੱਲੀਆਂ। ਤੇ ਇੱਕ ਜਿਹੜਾ ਗ੍ਰਿਫਤਾਰ ਕੀਤਾ ਹੋਇਆ ਵਿਅਕਤੀ, ਉਹਦਾ ਨਾਮ ਚਿੰਟੂ ਹੈ, ਨਵੀਨ ਸੈਣੀ ਅਲੀਆਸ ਚਿੰਟੂ। ਇਹ ਦੋ ਹਜ਼ਾਰ ਤੇਰਾਂ ਸਾਡੇ ਥਾਣੇਦਾਰ ਸਾਹਿਬ ਦਾ ਕਤਲ ਹੋਇਆ ਸੀਗਾ ਹਵੇਲੀ 'ਚ, ਉਹਦੇ 'ਚ ਵੀ ਇਨਵੋਲਵ ਸੀਗਾ। ਨਾਲ ਇਹਦੇ ਇੱਕ ਕ੍ਰਿਸ਼ਨ ਬਾਲੀ ਹੈ, ਵਿਨੋਦ ਜੋਸ਼ੀ ਤੇ ਨੀਰਜ। ਨੀਰਜ ਜਿਹੜਾ ਹੈ, ਉਹਦੀ ਦੋਨੋਂ ਲੱਤਾਂ 'ਚ ਫ੍ਰੈਕਚਰ ਆ ਗਿਆ, ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਡਿੱਗ ਗਿਆ। ਕੁੱਲ ਮਿਲਾ ਕੇ ਜਿੰਨੇ ਵੀ ਹੀਨੀਅਸ crime ਹੋ ਸਕਦੇ ਹੈ, ਉਹਨਾਂ ਦੇ ਪਰਚੇ, ਚੌਂਤੀ ਪਰਚੇ ਇਹਨਾਂ ਤੇ ਦਰਜ ਹੈ। ਇਹ ਬੇਲ ਤੇ ਬਾਹਰ ਹਨ ਜੀ। ਕੇਸਿਸ ਜਿਹੜੇ ਇਹਨਾਂ ਦੇ ਕੋਰਟ 'ਚ ਚੱਲ ਰਹੇ। ਛੇ ਵੈਪਨ ਇਹਨਾਂ ਦੀ ਪੋਜੈਸ਼ਨ 'ਚੋਂ ਮਿਲੇ ਜੀ। ਇਹ ਛੇ ਵੈਪਨ ਯੂਪੀ ਦਾ ਮੇਕ, ਕੁਝ ਯੂਪੀ ਦਾ ਹੈ, ਕੁਝ ਐਮਪੀ ਦਾ ਹੈ। ਇਹਦੀ ਵੀ ਬੈਕਵਰਡ ਲਿੰਕੇਜਸ ਆਪਾਂ ਦੇਖ ਰਹੇ ਹਾਂ। ਕੁਝ ਵੈਪਨ ਇਸਤੇਮਾਲ ਵੀ ਹੋਏ ਹੈ ਇਹਨਾਂ 'ਚ, ਚਲੇ ਹੋਏ ਵੈਪਨਸ ਹੈ। ਇੰਪੋਰਟੈਂਟ ਗੱਲ ਇਹ ਹੈ ਕਿ ਇਹਨਾਂ ਦੀ ਪ੍ਰੀਲਿਮਿਨਰੀ ਇਨਕੁਆਇਰੀ 'ਚ, ਇਨਵੈਸਟੀਗੇਸ਼ਨ 'ਚ ਇਹ ਚੀਜ਼ ਨਿਕਲ ਕੇ ਆਈ ਹੈ ਕਿ ਇਹਨਾਂ ਨੇ ਦੋ ਟਾਰਗੇਟਡ ਕਿਲਿੰਗਸ ਕਰਨੀ ਸੀਗੀਆਂ, ਉਹਨਾਂ ਦੀ ਰੇਕੀ ਇਹ ਕਰ ਚੁੱਕੇ ਸੀਗੇ। ਤਾਂ ਇਹਨਾਂ ਦੀ ਜਿਹੜੀ ਅਰੈਸਟ ਹੋਈ ਹੈ, ਉਸ ਤੋਂ ਦੋ ਕਿਲਿੰਗਸ ਜਿਹੜੀਆਂ ਉਹ ਪ੍ਰੀਵੈਂਟ ਹੋਈਆਂ।
ਸਰ, ਸਾਜਨ ਦਾ ਕੀ ਰੋਲ ਹੈ ਇਹਦੇ ਨਾਲ? ਸਾਜਨ ਦੇ ਘਰ ਦੇ ਵਿੱਚ ਕਿਹੜੇ ਰਹਿ ਰਹੇ?
ਇਹ ਇਹਨਾਂ ਇਹਨਾਂ ਦਾ ਜਾਣਕਾਰ ਸੀਗਾ, ਉਹ ਵੀ ਡੂਬੀਅਸ ਕੈਰੈਕਟਰ ਹੈ।
ਜਿਹੜੀਆਂ ਗੱਡੀਆਂ ਵੀ ਬਰਾਮਦ ਹੋਈਆਂ, ਉਹਦਾ ਸੋਰਸ ਕਿੱਥੋਂ ਇਹਨਾਂ ਦਾ ਪੈਦਾ ਹੋਇਆ ਕਿ ਲੁੱਟ ਖੋਹ ਦਾ ਕੁਛ ਹਿੱਸਾ?
ਇਹ ਹੈ ਬੇਸਿਕਲੀ ਲੁੱਟ ਲੁੱਟ ਖੋਆ। ਤੁਸੀਂ ਅਗਰ ਇਹਨਾਂ ਦੇ ਪਰਚੇ ਦੇਖੋਗੇ ਤਾਂ ਐਕਸਟੋਰਸ਼ਨ ਹੋ ਗਈ, ਆਰਮਡ ਡਿਕੋਇਟੀ ਹੋ ਗਈ, ਹਾਈਵੇ ਰੋਬਰੀ ਹੋ, ਕੁਝ ਗੱਡੀਆਂ ਹੋਈ, ਕੁਝ ਹੋਰ ਵੀ ਹੋਣਗੀਆਂ ਜੀ।
ਗੱਡੀਆਂ ਵੀ ਬਰਾਮਦ ਹੋਈਆਂ ਨੇ।
ਸਰ, ਜਿਹੜਾ ਸਾਜਨ ਨਾਂ ਦਾ ਵਿਅਕਤੀ ਹੈ, ਜਿਹਦੇ ਘਰ 'ਚ ਰੁਕੇ ਸੀ, ਉਹਨਾਂ ਵੱਲੋਂ ਵਾਈਟ ਦਾ ਵੀ ਅਹ, ਜਿਹੜਾ ਚਿੱਟੇ ਦਾ ਵੀ ਕੰਮ ਕੀਤਾ ਜਾ ਰਿਹਾ
ਇਹ it's all matter of investigation.
ਜੀ।
Thank you.
ਠੀਕ ਹੈ, thank you.
ਤੇ ਚਾਰ ਵਿਅਕਤੀ ਗ੍ਰਿਫਤਾਰ ਹੋਏ ਹੈ, ਇਹ ਪਰਸੋਂ ਰਾਤ ਦੀ ਗੱਲ ਹੈ। ਤੇ ਜਿਸ ਘਰ 'ਚ ਇਹ ਛੁਪੇ ਹੋਏ ਸੀਗੇ, ਉਹ ਵੀ ਇਹਨਾਂ ਦੇ ਜਾਣਕਾਰ ਦਾ ਘਰ ਸੀਗਾ ਤੇ ਕ੍ਰਾਸ ਫਾਇਰਿੰਗ ਵੀ ਹੋਈ ਹੈ, ਦੋ ਤਿੰਨ ਗੋਲੀਆਂ ਦੋਨੋਂ ਤਰਫਾਂ ਚੱਲੀਆਂ।
ਇਹ ਹੈ ਬੇਸਿਕਲੀ ਲੁੱਟ ਲੁੱਟ ਖੋਆ। ਤੁਸੀਂ ਅਗਰ ਇਹਨਾਂ ਦੇ ਪਰਚੇ ਦੇਖੋਗੇ ਤਾਂ ਐਕਸਟੋਰਸ਼ਨ ਹੋ ਗਈ, ਆਰਮਡ ਡਿਕੋਇਟੀ ਹੋ ਗਈ, ਹਾਈਵੇ ਰੋਬਰੀ ਹੋ, ਕੁਝ ਗੱਡੀਆਂ ਹੋਈਆਂ, ਕੁਝ ਹੋਰ ਵੀ ਹੋਣਗੀਆਂ ਜੀ।
ਗੱਡੀਆਂ ਵੀ ਬਰਾਮਦ ਹੋਈਆਂ।
ਕਰੀਏ ਕਰੀਏ। ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਹੈ, ਉਸ ਦੇ ਬਾਰੇ।
ਇਹ ਚਾਰ ਵਿਅਕਤੀ ਗ੍ਰਿਫਤਾਰ ਕੀਤੇ ਗਏ ਜੀ। ਇਹ ਆਪਣਾ ਗੈਂਗ ਚਲਾ ਰਹੇ ਸੀਗੇ। ਗੌਂਡਰ ਦੇ ਨਾਲ ਵੀ ਐਫੀਲੀਏਟਡ ਰਹੇ ਹੈ ਪਾਸਟ 'ਚ ਤੇ ਪ੍ਰੇਮਾ ਲਾਹੌਰੀਆ ਜਿਹੜਾ ਜਲੰਧਰ ਦਾ, ਉਹਦੇ ਨਾਲ ਵੀ ਰਿਲੇਟਡ ਰਹੇ ਹੈ, ਐਸੋਸੀਏਟ ਰਹੇ ਹੈ। ਤੇ ਏਡੀਸੀਪੀ ਤੇ ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ ਹੇਠ ਸੀਆਈਏ ਦੀ ਟੀਮ, ਸਪੈਸ਼ਲ ਟੀਮ ਗਠਿਤ ਕੀਤੀ ਗਈ ਸੀਗੀ। ਇਹਨਾਂ ਨੂੰ ਆਪਾਂ ਟਰੈਕ ਕਰ ਰਹੇ ਸੀਗੇ। ਇਹ ਕਾਫੀ ਬਾਰ, ਕਾਫੀ ਟਾਈਮ ਸਾਡੇ ਰਡਾਰ 'ਚ ਸੀਗੇ ਤੇ ਕਈ ਵਾਰ ਇਹਨਾਂ ਨੂੰ ਨੈਬ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਸਲਿੱਪ ਹੋ ਜਾਂਦੇ ਸੀਗੇ। ਤੇ ਚਾਰ ਵਿਅਕਤੀ ਗ੍ਰਿਫਤਾਰ ਹੋਏ ਹੈ। ਇਹ ਪਰਸੋਂ ਰਾਤ ਦੀ ਗੱਲ ਹੈ। ਤੇ ਜਿਸ ਘਰ 'ਚ ਇਹ ਛੁਪੇ ਹੋਏ ਸੀਗੇ, ਉਹ ਵੀ ਇਹਨਾਂ ਦੇ ਜਾਣਕਾਰ ਦਾ ਘਰ ਸੀਗਾ ਤੇ ਕ੍ਰਾਸ ਫਾਇਰਿੰਗ ਵੀ ਹੋਈ ਹੈ, ਦੋ ਤਿੰਨ ਗੋਲੀਆਂ ਦੋਨੋਂ ਤਰਫਾਂ ਚੱਲੀਆਂ। ਤੇ ਇੱਕ ਜਿਹੜਾ ਗ੍ਰਿਫਤਾਰ ਕੀਤਾ ਹੋਇਆ ਵਿਅਕਤੀ, ਉਹਦਾ ਨਾਮ ਚਿੰਟੂ ਹੈ, ਨਵੀਨ ਸੈਣੀ ਅਲੀਆਸ ਚਿੰਟੂ। ਇਹ ਦੋ ਹਜ਼ਾਰ ਤੇਰਾਂ ਸਾਡੇ ਥਾਣੇਦਾਰ ਸਾਹਿਬ ਦਾ ਕਤਲ ਹੋਇਆ ਸੀਗਾ ਹਵੇਲੀ 'ਚ, ਉਹਦੇ 'ਚ ਵੀ ਇਨਵੋਲਵ ਸੀਗਾ। ਨਾਲ ਇਹਦੇ ਇੱਕ ਕ੍ਰਿਸ਼ਨ ਬਾਲੀ ਹੈ, ਵਿਨੋਦ ਜੋਸ਼ੀ ਤੇ ਨੀਰਜ। ਨੀਰਜ ਜਿਹੜਾ ਹੈ, ਉਹਦੀ ਦੋਨੋਂ ਲੱਤਾਂ 'ਚ ਫ੍ਰੈਕਚਰ ਆ ਗਿਆ, ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਡਿੱਗ ਗਿਆ। ਕੁੱਲ ਮਿਲਾ ਕੇ ਜਿੰਨੇ ਵੀ ਹੀਨੀਅਸ crime ਹੋ ਸਕਦੇ ਹੈ, ਉਹਨਾਂ ਦੇ ਪਰਚੇ, ਚੌਂਤੀ ਪਰਚੇ ਇਹਨਾਂ ਤੇ ਦਰਜ ਹੈ। ਇਹ ਬੇਲ ਤੇ ਬਾਹਰ ਹੈ ਜੀ। ਕੇਸਿਸ ਜਿਹੜੇ ਇਹਨਾਂ ਦੇ ਕੋਰਟ 'ਚ ਚੱਲ ਰਹੇ। ਛੇ ਵੈਪਨ ਇਹਨਾਂ ਦੀ ਪੋਜੈਸ਼ਨ 'ਚੋਂ ਮਿਲੇ ਜੀ। ਇਹ ਛੇ ਵੈਪਨ ਯੂਪੀ ਦਾ ਮੇਕ, ਕੁਝ ਯੂਪੀ ਦਾ ਹੈ, ਕੁਝ ਐਮਪੀ ਦਾ ਹੈ। ਇਹਦੀ ਵੀ ਬੈਕਵਰਡ ਲਿੰਕੇਜਸ ਆਪਾਂ ਦੇਖ ਰਹੇ ਹਾਂ। ਕੁਝ ਵੈਪਨ ਇਸਤੇਮਾਲ ਵੀ ਹੋਏ ਹੈ ਇਹਨਾਂ 'ਚ, ਚਲੇ ਹੋਏ ਵੈਪਨਸ ਹੈ। ਇੰਪੋਰਟੈਂਟ ਗੱਲ ਇਹ ਹੈ ਕਿ ਇਹਨਾਂ ਦੀ ਪ੍ਰੀਲਿਮਿਨਰੀ ਇਨਕੁਆਇਰੀ 'ਚ, ਇਨਵੈਸਟੀਗੇਸ਼ਨ 'ਚ ਇਹ ਚੀਜ਼ ਨਿਕਲ ਕੇ ਆਈ ਹੈ ਕਿ ਇਹਨਾਂ ਨੇ ਦੋ ਟਾਰਗੇਟਡ ਕਿਲਿੰਗਸ ਕਰਨੀ ਸੀਗੀਆਂ, ਉਹਨਾਂ ਦੀ ਰੇਕੀ ਇਹ ਕਰ ਚੁੱਕੇ ਸੀਗੇ। ਤਾਂ ਇਹਨਾਂ ਦੀ ਜਿਹੜੀ ਅਰੈਸਟ ਹੋਈ ਹੈ, ਉਸ ਤੋਂ ਦੋ ਕਿਲਿੰਗਸ ਜਿਹੜੀਆਂ ਉਹ ਪ੍ਰੀਵੈਂਟ ਹੋਈਆਂ।
ਸਰ, ਸਾਜਨ ਦਾ ਕੀ ਰੋਲ ਹੈ ਇਹਦੇ ਨਾਲ? ਅਹ ਸਾਜਨ ਦੇ ਘਰ ਦੇ ਵਿੱਚ ਕਿਹੜੇ ਰਹਿ ਰਹੇ ਸੀ?
ਇਹ ਇਹਨਾਂ ਇਹਨਾਂ ਦਾ ਜਾਣਕਾਰ ਸੀਗਾ, ਉਹ ਵੀ ਡੂਬੀਅਸ ਕੈਰੈਕਟਰ ਹੈ।
ਜਿਹੜੀਆਂ ਗੱਡੀਆਂ ਵੀ ਬਰਾਮਦ ਹੋਈਆਂ, ਉਹਦਾ ਸੋਰਸ ਕਿੱਥੋਂ ਇਹਨਾਂ ਦਾ ਪੈਦਾ ਹੋਇਆ ਕਿ ਲੁੱਟ ਖੋਹ ਦਾ ਕੁਛ?
ਇਹ ਹੈ ਬੇਸਿਕਲੀ ਲੁੱਟ ਲੁੱਟ ਖੋਆ। ਤੁਸੀਂ ਅਗਰ ਇਹਨਾਂ ਦੇ ਪਰਚੇ ਦੇਖੋਗੇ ਤਾਂ ਐਕਸਟੋਰਸ਼ਨ ਹੋ ਗਈ, ਆਰਮਡ ਡਿਕੋਇਟੀ ਹੋ ਗਈ, ਹਾਈਵੇ ਰੋਬਰੀ ਹੋ, ਕੁਝ ਗੱਡੀਆਂ ਹੋਈਆਂ, ਕੁਝ ਹੋਰ ਵੀ ਹੋਣਗੀਆਂ ਜੀ।
ਗੱਡੀਆਂ ਵੀ ਬਰਾਮਦ ਹੋਈਆਂ ਨੇ।
ਸਰ, ਜਿਹੜਾ ਸਾਜਨ ਨਾਂ ਦਾ ਵਿਅਕਤੀ ਹੈ ਜਿਹਦੇ ਘਰ 'ਚ ਰੁਕੇ ਸੀ, ਉਹਨਾਂ ਵੱਲੋਂ ਵਾਈਟ ਦਾ ਵੀ ਅਹ, ਜਿਹੜਾ ਚਿੱਟੇ ਦਾ ਵੀ ਕੰਮ ਕੀਤਾ ਜਾ ਰਿਹਾ
ਇਹ it's all matter of investigation.
ਜੀ।
Thank you.